ਨਮਸਤੇ ਜੀ, ਤੁਹਾਡਾ ਸਾਡੀ ਦੁੱਲਾ ਫੈਮਿਲੀ 'ਚ ਹੋਰ ਤੁਹਾਡਾ ਕੀ ਹਾਲ ਚਾਲ ਵਾ ਜੀ? ਮੇਰੀ ਮੰਮੀ ਹੁਣੀ ਦੇਖੋ ਜੀ ਟਾਈਮ ਨਾਲ ਉੱਠ ਜਾਂਦੇ ਆ ਤੇ ਪਹਿਲਾਂ ਤਾਂ ਮੇਰੀ ਮੰਮੀ ਨੇ ਸਵੇਰੇ ਰਾਹ ਸਾਫ਼ ਕਰਨਾ, ਉਦੋਂ ਬਾਅਦ ਗੇਟ ਸਾਫ਼ ਕਰਨਾ ਆ। ਤੇ ਫਿਰ ਮੰਮੀ ਹੁਣ ਮੇਰੀ ਪਹਿਲਾਂ ਤੇ ਹੀ ਚਾਹ ਬਣਾਉਂਦੇ ਆ ਤੇ ਜਿੰਨ ਤੱਕ ਅਸੀਂ ਆਪਣੀ ਮੰਮੀ ਦੇ ਹੱਥਾਂ ਦੀ ਚਾਹ ਪੀ ਨਾ ਲਈਏ, ਸਾਨੂੰ ਟਿਕਾ ਨਹੀਂ ਆਉਂਦਾ ਜੀ। ਮੇਰੀ ਮੰਮੀ ਹੀ ਸਵੇਰ ਦੀ ਚਾਹ ਬਣਾਉਂਦੇ ਆ ਤਾਂ ਸਾਨੂੰ ਵਧੀਆ ਲੱਗਦਾ ਆ, ਸਬਰ ਜਿਹਾ ਆਉਂਦਾ ਮੰਮੀ ਦੀ ਚਾਹ ਪੀ ਕੇ। ਅੱਜ ਮੈਂ ਜਲਦੀ ਉੱਠ ਗਈ ਹਾਂ ਮੰਮੀ ਦੇ ਨਾਲ ਹੀ, ਕਿਉਂਕਿ ਅੱਜ ਅਸੀਂ ਕਿਤੇ ਜਾਣਾ ਸੀ। ਤੇ ਦੇਖੋ ਜੀ ਅਰਮਾਨ ਕਿੱਦਾਂ ਸੁੱਤਾ ਪਿਆ ਆ। ਅੱਜ ਮੈਂ ਆਪੇ ਨਹੀਂ ਉਠਾ ਲਿਆ, ਅੱਜ ਅਸੀਂ ਬੱਚਿਆਂ ਨੂੰ ਛੁੱਟੀ ਕਰਾਈ ਆ ਤੇ ਬੱਚੇ ਤਾਂ ਸੁੱਤੇ ਪਏ ਆ। ਮਨਵੀਰ ਬਾਹਰ ਪਿਆ ਸੀ ਮੰਮੀ ਦੇ ਕੋਲ ਤੇ ਮਨਵੀਰ ਮਨ ਮਰਜ਼ੀ ਦਾ ਮਾਲਕ ਆ, ਕਦੀ ਮੇਰੇ ਨਾਲ ਪੈ ਜਾਂਦਾ, ਕਦੀ ਆਪਣੀ ਮੰਮੀ ਨੇ ਮੇਰੀ ਨਾਲ ਪੈ ਜਾਂਦਾ ਆ। ਅੱਜ ਮਨਵੀਰ ਬਾਹਰ ਸੁੱਤਾ ਆ ਤੇ ਚਲੋ ਜੀ ਮੈਂ ਕਿਹਾ ਚਲੋ ਨਿਆਣੇ ਸਾਰਿਆਂ ਦੇ ਇੱਕੋ ਜਿਹੇ ਹੈਗੇ ਆ ਤੇ ਤਾਂ ਬਹੁਤ ਕਰਦੇ ਆ। ਤੇ ਮੇਰੀ ਭਾਬੀ ਜੀ ਤਾਂ ਮੇਰੇ ਲੇਟ ਹੀ ਉੱਠਦੇ ਆ, ਕਿਉਂਕਿ ਉਹਨਾਂ ਦੇ ਬੱਚੇ ਛੋਟੇ ਛੋਟੇ ਆ ਨਾ, ਤਾਂ ਕਰਕੇ ਉਹ ਲੇਟ ਉੱਠਦੇ ਆ। ਮੇਰੀ ਮੰਮੀ ਸਭ ਤੋਂ ਪਹਿਲਾਂ ਉੱਠਦੀ ਆ ਤੇ ਉਦੋਂ ਬਾਅਦ ਸ਼ਿਲਪਾ ਉੱਠਦੀ, ਉਦੋਂ ਬਾਅਦ ਜੀ ਮੈਂ ਉੱਠਦੀ ਆ, ਕਿਉਂਕਿ ਸ਼ਿਲਪਾ ਦੀ ਕੁੜੀ ਨੇ ਜੀ ਜਲਦੀ ਜਲਦੀ ਹੀ ਬੱਸ ਆ ਜਾਂਦੀ ਉਹਨਾਂ ਦੀ, ਉਹ ਬੱਸ 'ਚ ਸਕੂਲੇ ਜਾਂਦੇ ਆ ਤੇ ਉਹ ਤਾਂ ਕਰਕੇ ਜਲਦੀ ਉੱਠ ਖੜ੍ਹਦੇ ਆ। ਆਪਾਂ ਜੀ ਹੁਣ ਸੁੰਬਰ ਸਵਾਰ ਲਿਆ ਤੇ ਮਨਵੀਰ ਦੇਖੋ ਬਾਹਰ ਮੰਜੇ 'ਤੇ ਪਿਆ ਆ, ਕਿਉਂਕਿ ਮੰਮੀ ਹੁਣੀ ਹਜੇ ਅੰਦਰ ਨਹੀਂ ਸੌਂਦੇ, ਬਾਹਰ ਸੌਂਦੇ ਆ। ਤੇ ਸਵੇਰੇ ਨੂੰ ਨਾ, ਸਵੇਰ ਨੂੰ ਉੱਠ ਕੇ ਪਹਿਲਾਂ ਤਾਂ ਅਸੀਂ ਆਪਣੇ ਬੱਚਿਆਂ ਦੇ ਖਿਡੌਣੇ ਸਾਂਭੀ ਦੇ ਆ, ਬਹੁਤ ਖਿਡੌਣੇ ਖਿਲਾਰੇ ਹੁੰਦੇ ਆ ਤੇ ਸਾਰੇ ਮੈਂ ਬੈਗ 'ਚ ਪਾ ਕੇ ਤੇ ਮੈਂ ਸੋਫੇ 'ਤੇ ਰੱਖ ਦਿੱਤੇ। ਹਜੇ ਅੰਦਰ ਵੀ ਕਾਫੀ ਖਿਡੌਣੇ ਪਏ ਆ, ਕਿਉਂਕਿ ਬੱਚੇ ਨਾ ਜਿੰਨੇ ਤੱਕ ਸੌਂਦੇ ਨਹੀਂ, ਉਨੇ ਤੱਕ ਨਹੀਂ ਖਿਡੌਣੇ ਨਹੀਂ ਛੱਡਣੇ। ਜੇ ਇਹਨਾਂ ਤੋਂ ਖਿਡੌਣੇ ਲਈਏ ਤਾਂ ਰੋਣ ਲੱਗ ਪੈਂਦੇ ਆ। ਤੇ ਹੁਣ ਦੇਖੋ ਸਾਰੇ ਖਿਡੌਣੇ ਮੈਂ ਸੋਫੇ 'ਤੇ ਰੱਖ ਦਿੱਤੇ ਆ ਤੇ ਮੈਂ ਕਿਹਾ ਚਲੋ ਨਿਆਣਿਆਂ ਨੂੰ ਸੌ ਲੈਣ ਦਿਓ, ਕਿਉਂਕਿ ਇਹਦਾ ਟਾਈਮ ਨਾਲ ਜਾਣਾ ਹੁੰਦਾ, ਨਿਆਣੇ ਸਾਝਰੇ ਉਠਾਲ ਦਈਦੇ ਆ। ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ।